ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਪਿੰਡ ਆਏ ਆ ਸ਼ਿਕਾਰ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਬਾਵੇ ਵੀਰ ਦੇ ਕੋਲ ਆਏ ਆ ਅੱਜ ਤੇ ਟੌਪ ਦੇ ਨਗੀਨੇ ਆ ਅੱਜ ਵੀਰ ਦੇ ਕੋਲ, ਛੋਟੇ ਵੱਡੇ ਸਾਰੇ ਭਾਅ ਵਿੱਚ ਆ। ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਲੈਨੇ ਇਹਨਾਂ ਦੀ ਪੂਰੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਆ?
ਵਧੀਆ ਵਧੀਆ ਭਾਜੀ, ਵਧੀਆ।
ਤੇ ਹੋਰ ਜੋਬਨ ਭਾਜੀ?
ਵਧੀਆ ਵੀਰ ਜੀ, ਵਧੀਆ। ਤੁਸੀਂ?
ਤੇ ਪਹਿਲੀ ਕਿੱਥੇ ਘਲਤੀ ਜੇ ਫਿਰ?
ਹਾਂਜੀ, ਉਹ ਭਾਜੀ ਨਵੇਂ ਸ਼ਹਿਰ ਨਾਲ ਇੱਕ ਵੈੜ ਉਹ ਵਾਲੀ ਤੇ ਇੱਕ ਹੋਰ ਆਈ ਉਦੋਂ ਹੀ ਉਦੋਂ ਹੀ ਵੀਰ ਹੋਣੀ ਨਾਲ ਲੈ ਗਏ ਜੋੜਾ ਜੀ।
ਪਹਿਲੀ ਵੈੜ ਕਿੱਥੇ ਘਲਤੀ ਜੇ? ਚਲੋ ਵਧੀਆ, ਤੋਹਫਾ ਸੀ ਨਾ ਬੜਾ ਵਧੀਆ ਉਹ ਨਾਲੇ।
ਹਾਂਜੀ ਹਾਂਜੀ, ਤੁਹਾਨੂੰ ਪਤਾ ਰੇਟ ਜਾਇਜ਼ ਹੀ ਹੁੰਦੇ ਆ, ਅੱਜ ਵੀ ਆਪਾਂ ਜਾਇਜ਼ ਹੀ ਪਾਉਣੇ ਆ ਆਪਾਂ।
ਹਾਂ ਠੀਕ ਹੈ, ਦੱਸੋ ਨਾਮ ਐਡਰੈਸ, ਨਾਮ ਐਡਰੈਸ ਦੱਸ ਦਿਓ।
ਹਾਂਜੀ, ਨਾਮ ਆਪਣਾ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ, ਚਾਰ ਲਈ ਦੇ ਆ।
ਤੇ ਪਸ਼ੂ ਚਾਰ ਆ ਗਏ ਆ, ਝੋਟੀ ਆ ਗਈ ਬੜੇ ਕਮਾਲ ਦੀ ਤੇ ਗਾਵਾਂ ਆ ਗਈਆਂ ਨਾਲ।
ਹਾਂਜੀ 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 ਹਾਂਜੀ, ਇਹ ਤੋਂ ਕਰ ਲਓ।
ਤੇ ਆਹ ਵੈੜ ਤੋਂ ਕਰੀਏ ਸਟਾਰਟ। ਕੀ ਹਾਂਜੀ, ਕੀ ਜੇ ਡਿਟੇਲ ਇਹਦੀ?
ਇਹ ਭਾਜੀ ਦੂਜਾ ਸੂਆ ਸੂਣੀ ਆ।
ਠੀਕ ਹੈ ਜੀ।
ਹਾਂਜੀ, ਗਿਣਤੀ ਦੇ ਤੇ ਸੂਣ ਚ ਦਸ ਦਿਨ ਰਹੇ ਆ।
ਠੀਕ ਹੈ, ਤੋਰੋ ਇਹਨੂੰ ਥੋੜਾ ਜਿਹਾ।
ਹਾਂਜੀ ਹਾਂਜੀ, ਤੇ ਖੋਲ ਕੇ ਵਿਖਾ ਦੇ, ਠੰਡੀ ਧੀਰੀ ਬਹੁਤ ਜ਼ਿਆਦਾ।
ਠੀਕ ਹੈ ਜੀ। ਲਓ ਜੀ, ਥਣ ਥੁਣ ਬੜੇ ਕਮਾਲ ਦਾ ਲੱਗਾ ਜੇ ਇਹਨੂੰ।
ਹਾਂਜੀ ਹਾਂਜੀ, ਬਾਕੀ ਤੋਕੜਾਂ ਦੇ ਭਾਅ ਦੇ ਦੇਣੀ ਹੈ।
ਠੀਕ ਹੈ, ਮੁੱਲ ਬਿਲਕੁਲ ਜਾਇਜ਼ ਜਿਹਾ ਇਹਦਾ।
ਹਾਂਜੀ,
ਲਓ ਜੀ ਵੀਰ ਜੀ, ਕਰੋ ਚੈੱਕ।
ਬਹੁਤ ਚੰਗੀ ਭਾਜੀ, ਬਹੁਤ ਚੰਗੀ।
ਹਾਂਜੀ, ਹੈ ਜਰਸੀ ਕ੍ਰੋਸ ਦੇ ਵਿੱਚ ਇਹ।
ਹਾਂਜੀ,
ਚਲੋ ਹੈ ਪੂਰੇ ਸਰੀਰ ਨਿੱਗਰ ਸਰੀਰ ਦੀ ਆ।
ਪੂਰੇ ਪੂਰੇ ਭਾਜੀ, ਪੂਰੇ।
ਹਾਂਜੀ ਹਾਂਜੀ,
ਅੰਦਰ ਲੈ ਆਣਾ, ਅੰਦਰ ਬੰਦ।
ਵੀ ਢਿੱਲਾਂ ਢੁੱਲਾਂ ਪੂਰੀਆਂ ਜੇ ਕੱਢ ਜੂਗੀ ਦਿਹਾੜਾ।
ਹਾਂਜੀ, ਬਹੁਤ ਜ਼ਿਆਦਾ ਭੰਨੀ ਵੱਛੀ, ਆਪਣੇ ਲਾਗੋਂ ਲਈ, ਪਹਿਲੇ ਸੂਏ ਬਾਰਾਂ ਕਿਲੋ ਦੁੱਧ ਦਿੰਦੀ।
ਹਾਂਜੀ ਠੀਕ। ਤੇ ਜੈ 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 ਕਰ ਦਈਏ। ਹਾਂ ਨਾਲ
ਭਾਜੀ ਮੁੱਲ ਤੇ ਤੁਹਾਨੂੰ ਪਤਾ ਤੋਕੜਾਂ ਦਾ ਚਾਲੀ ਚਾਲੀ ਹਜ਼ਾਰ ਕਰੀ ਜਾਂਦੇ ਹਨਾ।
ਚਾਲੀ ਚੂਲੀ ਵਾਲਾ ਕੰਮ ਛੱਡੋ ਤੁਸੀਂ, ਚਾਲੀ ਤੋਂ ਅੰਦਰ ਅੰਦਰ ਲਿਆਓ, ਕਿੰਨੀ ਲਿਆਉਣੀ ਜੇ?
ਹਾਂਜੀ, ਅਜੇ ਹਫਤਾ ਰਹਿੰਦਾ ਵੱਛੀ ਦਾ ਸੂਣ ਚ, ਪਹਿਲੇ ਸੂਏ ਗਿਆ। ਵੇਖ ਲਾ ਵੱਛੀ ਕਿਵੇਂ ਦੀ ਯਾਰ, ਗੋਲ ਮਟੋਲ।
ਨਹੀਂ ਹੈ ਤੇ ਬੜੇ ਕਮਾਲ ਦੀ ਆ, ਤੇ ਫਿਰ ਵੀ ਕਰ ਦੋ ਹਾਂ ਨਾਲ ਜੀ।
ਹਾਂਜੀ, ਹਾਂ ਨਾ ਹੀ ਦੇ ਦਈਏ ਵੱਛੀ ਅਠੱਤੀ ਹਜ਼ਾਰ ਦੀ।
ਨੇ ਬਾਬੇ ਵੀਰ ਮਾਰ ਸੱਟ ਚੰਗੀ ਜੀ।
ਚੰਗੀ ਜਿਹੜੀ ਟਿਕਾ ਕੇ ਮਾੜੀ ਨਾ ਸਾਡੇ, ਜਿਹੜੀ ਯੈਸ ਨੋ ਕਰਨਾ ਨਾ ਜਿਹੜਾ ਭਾਜੀ, ਪੈਂਤੀ ਹਜ਼ਾਰ ਦੀ ਦੇਣੀ ਜੇ ਜਿਹੜੀ ਯੈਸ ਨੋ ਬਸ।
ਹਾਂਜੀ ਹਾਂਜੀ ਠੀਕ ਹੈ, ਚਲੋ ਕੋਈ ਨਹੀਂ, ਆਏ ਕੇ ਦਾ ਮਾਨ ਤਾਨ ਕਰਾ ਦੀ ਕਹਿ
ਕੋਈ ਨਹੀਂ, ਕਰ ਕਰ
ਉਹ
ਕੁਕੇ ਚੰਗਾ।
ਦਾਂਗੇ ਯਾਰ।
ਕਰ ਦਾਂਗੇ ਭਾਜੀ।
ਹਾਂ ਠੀਕ।
ਪਿਓਰ ਜਰਸੀ ਇਹ ਵੇਖ ਲਾ ਬੋਦੀ ਉੱਤੇ।
ਹਾਂਜੀ ਹਾਂਜੀ, ਨਹੀਂ ਪੂਰੇ ਕਮਾਲ ਦੀ ਆ।
ਹਾਂਜੀ
ਤੇ ਅੱਗੇ ਆ ਗਈ ਜੇ ਝੋਟੀ।
ਬਹੁਤ ਚੰਗੀ ਝੋਟੀ ਆ ਗਈ ਜੀ।
ਲਓ ਜੀ ਝੋਟੀ ਕਰੋ।
ਭਾਜੀ, ਦੂਜਾ ਸੂਆ ਵੇਖ ਲੋ, ਗਾਈਆਂ ਵਾਂਗੂ ਬਣੀ ਆ, ਜੇ ਸੂੰਦੀ ਨਹੀਂ ਮਤਲਬ ਚਾਰ ਪੰਜ ਦਿਨ ਲੈਂਦੀ ਸੂੰਦੀ।
ਠੀਕ ਠੀਕ ਹੈ ਜੀ। ਲਓ ਜੀ, ਬਹਾਨੇ ਬਹੂਨੇ ਦੀ ਚੰਗੀ ਪੂਰੀ ਸਫਾਈ ਜੀ ਹਿਸਾਬ ਨਾਲ।
ਹਾਂਜੀ ਹਾਂਜੀ, ਅਲੇ ਵਾਲੂ ਆ ਵਿਖਾ ਦੇ, ਵੇਖ ਲਾ ਕਿੱਦਾਂ ਲੱਗਾ।
ਲਓ ਜੀ
ਪਹਿਲੇ ਸੂਏ ਕੱਟੀ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ।
ਠੀਕ ਹੈ ਜੀ।
ਹਾਂਜੀ, ਇਹ ਤਾਂ ਦੂਜੇ ਸੂਏ ਸੂਣ ਵਾਲੀ।
ਤੇ ਠੀਕ ਹੈ, ਕਿੰਨਾ ਚ ਵਾਜੂਗੀ?
ਦੁੱਧ ਭਾਜੀ ਕਿਸੇ ਦੀ ਸੇਵਾ ਤੇ ਡਿਪੈਂਡ ਆ, ਬਾਕੀ ਦੁੱਧ ਅਰਮਾਨ ਨਾਲ ਤੇਰਾਂ ਕਿਲੋ ਝੋਟੀ ਚੌਦਾਂ ਚਵਾ ਦੇ, ਤੇਰਾਂ ਚਵਾ ਦੇ, ਇੱਥੇ ਚਵਾ ਦੋ।
ਠੀਕ ਹੈ ਜੀ।
ਵੇਖ ਲਓ ਜਰਸੀ ਗਾਂ ਵਾਂਗੂ ਬਣੀ ਆ, ਕਿੱਥੋਂ ਤੂੰ ਤੱਕ ਲੇਵਾ ਲੱਗਾ।
ਹਾਂ ਪੂਰੀ ਬਣੀ। ਹਾਂਜੀ ਹਾਂਜੀ ਹਾਂਜੀ, ਤੋਰ ਦੋ ਇਹਨੂੰ ਵੀ।
ਹਾਂਜੀ ਵਿਖਾਈ
ਲਓ ਜੀ ਵੀਰ ਜੀ, ਪੂਰੇ ਕਮਾਲ ਦੀ ਹੈ ਝੋਟੀ। ਹਿਸਾਬ ਨਾਲ ਐਚ ਐਫ ਗਾਵਾਂ ਵਰਗਾ ਹੀ ਚੱਡਾ ਲਈ ਫਿਰਦੀ ਆ।
ਅੱਗੋਂ ਬੜੀ।
ਤੋਰ ਤੇ ਤੋਰ ਤੇ ਬਾਵੇ ਵੀਰ, ਵੀ ਪੂਰੇ ਕਮਾਲ ਦੀ ਝੋਟੀ ਆ।
ਪੂਰੇ ਪੂਰੇ ਭਾਜੀ ਪੂਰੇ।
ਹਾਂ, ਲੈ ਘੁਮਾ ਲਿਆ ਇੱਕ ਵਾਰੀ। ਹੈ ਕੱਦ ਵਜਨ ਵਾਲੀ, ਜੇ ਕੋਈ ਭਰਾ ਛੋਟੀ ਨਾ ਮੰਨੇ, ਇੱਥੇ ਆਣ ਕੇ ਵੇਖੇ, ਝੋਟੀ ਪਸੰਦ ਆਊਗੀ। ਇਹ ਅਜੇ ਦਿਨ ਖੜਦੀ ਏ ਝੋਟੀ, ਉਸ ਹਿਸਾਬ ਨਾਲ ਪੂਰੀ ਚੰਗੀ ਤਿਆਰ ਹੋ ਜੂਗੀ। ਇਹ ਸਾਡੇ ਦੇ ਪਸ਼ੂ ਹੁੰਦੇ ਸਾਫ ਸੁਥਰੇ ਹੀ ਤੇ ਮੁੱਲ ਜਾਇਜ਼ ਹੀ ਹੁੰਦਾ ਇਹਨਾਂ ਦਾ। ਬਾਬੇ ਵੀਰ, ਕਰੀਏ ਜਾਇਜ਼ ਜਾਇਜ਼ ਵੀ।
ਜੈ ਜੈ ਜੀ ਕਰਾਂਗੇ ਭਾਜੀ।
ਭਾਜੀ ਮੁੱਲ ਤੇ ਤੁਹਾਨੂੰ ਪਤਾ ਇੰਨੀ ਇੰਨੀਆਂ ਲੇਵੀਆਂ ਜੀਆਂ ਥੱਲੇ ਹੋਣ ਚੱਡਾ ਤੇ ਡੇਢ ਡੇਢ ਲੱਖ ਮੰਗੀ ਜਾਂਦੇ ਹਨਾ।
ਹਾਂਜੀ ਹਾਂਜੀ,
ਬਾਕੀ ਕਾਗਜ਼ ਵਰਗੀ ਚਮੜੀ ਵੇਲਾ ਕੱਟੀ ਦੀ
ਬਿਲਕੁਲ ਐ ਪਤਲੀ ਚਮੜੀ ਦੀ। ਹਾਂਜੀ, ਤੇ ਜਾਇਜ਼ ਜਾਇਜ਼ ਕਰ ਦਈਏ।
ਹਨਾ। ਜਾਇਜ਼ ਮੁੱਲ ਕੱਟੀ ਦਾ ਭਾਵੇਂ ਕਰਨ ਨੂੰ ਇੱਕ ਦਸ ਪੰਦਰਾਂ ਕਰ ਲਈਏ ਜਿੰਨਾ ਮਰਜ਼ੀ, ਜੈਸ ਨੂੰ ਕੱਟੀ ਦੇ ਦਾਂਗੇ ਸਤਾਨਵੇਂ ਹਜ਼ਾਰ ਦੀ।
ਹਾਂਜੀ ਬਾਬੇ ਵੀਰ,
ਹੋਰ ਗਾੜੀ ਯਾਰ ਮਾਨਦਾ ਨਹੀਂ,
ਬਾਕੀ ਤੂੰ ਦੱਸ ਦੇ ਯਾਰ,
ਬਾਵੇ ਨੇ ਕਰ ਦੇਣਾ।
ਤੂੰ ਗਾੜੀ ਯਾਰ ਥੋੜਾ ਹੋਰ ਕਰ
ਵੇਲਾ ਲੇਵਾ ਲੂਆ ਕਿੱਦਾਂ ਲੱਗਾ ਕੱਟੀ ਨੂੰ।
ਨਹੀਂ ਕਰ ਦੋ, ਹਾਂ ਜਾਇਜ਼ ਜਾਇਜ਼ ਕਰ ਦੋ।
ਕਰ ਥੋੜਾ ਹੋਰ ਜੋ ਨਾ ਕਰ।
ਪਚਾਨਵੇਂ ਦੀ ਦੇ ਦਾਂਗੇ।
ਪਚਾਨਵੇਂ ਦੀ ਵੇਖ ਲਓ ਹੁੰਦੀ ਤੇ ਕਰ ਦਈਏ ਕਿ ਮੈਂ ਦੇਣਾ।
ਹਾਂਜੀ, ਨਹੀਂ ਵੇਖ ਲੈ ਯਾਰ ਜਾਇਜ਼ ਹੀ ਹੁਣ ਇਹ ਤੋਂ ਘੱਟ ਕਿਸੇ ਨੇ ਕਿੰਨੀ ਕੁ।
ਚਾ ਕੋਈ ਨਹੀਂ, ਆਏ ਗਏ ਤਾਂ ਮਾਨਤਨ ਕਰ ਦਿਓ।
ਬਾਕੀ ਦੱਸ ਦੇ ਬਾਵੇ, ਤੂੰ ਦੱਸ ਦੇ।
ਬਾਵੇ ਦੱਸ ਦੇ ਫਿਰ।
ਇਹ ਹੁਣ ਭਾਈ ਨੱਬੇ ਦੀ ਹੋਣੀ ਜੇ ਹੁਣ, ਹਾਂ ਨਾ ਜਿਹੜੀ
ਠੀਕ,
ਲੇਵਾ ਵਿਖਾ ਦੇ ਵੇਲਾ ਕੱਟੀ ਦਾ ਕਿੱਦਾਂ ਲੱਗਾ
ਨੱਬੇ ਦੀ ਹੋਣੀ ਜੇ, ਨੱਬੇ ਦੀ ਹੋਣੀ ਜੇ ਭਾਜੀ ਹੁਣ,
ਨਹੀਂ ਨਹੀਂ ਪੂਰੇ ਕਮਾਲ ਦੀ ਆ ਤੇ।
ਆ ਵੇਲਾ।
ਇਹ ਤੋਂ ਘੱਟ ਨਹੀਂ ਜੀ ਹੋਣੀ ਭਾਜੀ।
ਹਾਂ, ਕੋਈ ਗੱਲ ਚਾ ਹੋ ਜੂ ਮਾਨਤਨ, ਕੋਈ ਗੱਲ ਨਹੀਂ ਆ।
ਉਹ ਕੋਈ ਨਹੀਂ, ਪਰ ਇਹ ਤੋਂ ਘੱਟ ਨਹੀਂ ਜੀ ਹੋਣੀ ਨਾ।
ਹਾਂ, ਅੱਗੇ ਅੱਗੇ ਆ ਗਈ ਜੇ,
ਨੱਬੇ ਹਜ਼ਾਰ ਦੀ ਕੱਟੀ ਹੋਣੀ ਹੈ।
ਅੱਗੇ ਵੈੜ ਆ ਗਈ ਜੇ।
ਹਾਂਜੀ,
ਵੇ ਭਾਜੀ ਦੂਜਾ ਸੂਆ ਵੱਛੀ ਹੈ ਜਰਸੀ।
ਅੱਛਾ ਜੀ,
ਹਾਂਜੀ,
ਤੇ ਗੱਬਣ ਜੇ ਕਿ ਕਿਦਾਂ?
ਗੱਬਣ ਪਹਿਲੇ ਸੂਏ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ, ਐਰਕਾ ਵੱਛੀ ਰਮਾਨ ਨਾਲ ਵੀਹ ਕਿਲੋ ਦੁੱਧ ਦਊਗੀ।
ਠੀਕ ਠੀਕ ਹੈ, ਕਿੰਨੇ ਦਿਨ ਖੜਦੀ ਜੇ?
ਦੇਣੇ ਵੱਧ ਤੋਂ ਵੱਧ ਕੋਈ ਚਾਰ ਪੰਜ ਦਿਨ ਲੈ ਜੂਗੀ।
ਠੀਕ ਹੈ, ਤੋਰ ਦੋ ਇਹਨੂੰ ਵੀ। ਲਓ ਜੀ ਵੀਰ ਜੀ, ਪੂਰੇ ਕਮਾਲ ਦੀ ਆ ਤੇ ਵੱਡੀ ਵੈੜ ਆ।
ਹਾਂਜੀ, ਵੱਡੀ ਹੈ ਵੇਖ ਲਓ ਜਰਸੀ।
ਬਾਈ ਚਲੋ ਇਹ ਸਾਡੇ ਤੋਂ ਪਾਈ ਦੇ ਆਪਾਂ ਤੋਹਫੇ ਹੀ ਆ। ਨਵੇਂ ਸਾਲ ਦਾ ਤੋਹਫਾ ਪਾਇਆ, ਚੰਡੀਗੜ੍ਹ ਗਿਆ ਸੀ। ਦੂਜੀ ਵੀਰ ਨੇ ਫੇਰ ਤੋਹਫਾ ਪਾਇਆ, ਉਹ ਵੀ ਘਲਤੀ ਆ। ਚੰਗੇ ਥਣ ਲੇਵੇ ਦੀ ਆ। ਇਹ ਬਹਾਨੇ ਦੀਆਂ ਢਿੱਲਾਂ ਦੱਸਦੀਆਂ ਵੀ ਦਿਨ ਲੈ ਜੂਗੀ। ਆ ਲੈ ਆ ਬਾਬਾ ਵੀਰ।
ਫੁੱਲ ਕੱਦ ਦੀ ਭਾਈ, ਕੋਈ ਕੱਦ ਕਹੇ ਨਾ ਨਿੱਕਾ, ਪਰ ਹੈ ਪੂਰੀ ਵੱਡੀ ਭਾਈ।
ਹੂੰ, ਠੀਕ ਹੈ ਜੀ।
ਹਾਂਜੀ,
ਥਣ ਥੁਣ ਕਰੋ ਚੈੱਕ ਇਹਦਾ, ਪੂਰੇ ਕਮਾਲ ਦਾ ਥਣ ਲੱਗਾ ਜੇ। ਤੇ ਜਾਇਜ਼ ਹੀ ਕਰ ਦਈਏ ਵੀ।
ਬਾਕੀ ਭਾਜੀ ਜਿੰਨੇ ਕਿਤੇ ਮੁੱਲ ਕਰਦੇ ਨੇ ਮੁਫਤ ਹੀ ਖੋਲਣ ਵਾਲੀ ਗੱਲ ਆ।
ਠੀਕ ਹੈ ਜੀ।
ਹਾਂਜੀ, ਮੁੱਲ ਕਰਨ ਨੂੰ ਵੱਛੀ ਦਾ ਭਾਵੇਂ ਪਝੱਤਰ ਅੱਸੀ ਵੀ ਕਰ ਲਈਏ, ਜੈਸ ਨੂੰ ਵੱਛੀ ਪੈਂਹਠ ਹਜ਼ਾਰ ਦੀ ਦੇ ਦਾਂਗੇ,
ਹਾਂਜੀ ਬਾਵੇ, ਕਰਦੇ ਮਾਨਤਾਨ ਵਾਲਾ ਕੰਮ।
ਹੋਰ ਗਾੜੀ ਯਾਰ, ਹੋਰ ਹੋਰ ਕਰ
ਪੂਰੇ ਸੱਠ ਦੀ ਹੋਣੀ ਹੈ।
ਠੀਕ ਆ,
ਹਾਂਜੀ,
ਹੋਰ।
ਚਲੋ ਕੋਈ ਨਹੀਂ, ਥੋੜਾ ਬਹੁਤਾ ਕਰ ਦਿਓ ਆਏਗੇ।
ਨਹੀਂ ਹੋਰ ਥੋੜਾ ਬਹੁਤਾ ਇਤੋਂ ਖਾਂ ਕਿੱਥੋਂ ਦੇ ਦੇਣੀ ਹੈ।
ਚੋ ਨਹੀਂ ਆਏਗੇ ਤਾਂ ਕਰ ਦਿਓ।
ਉਹ ਨਹੀਂ ਯਾਰ ਵੇਲਾ ਤੇਰੇ ਸਾਹਮਣੇ ਕਿਵੇਂ ਦੀ ਵੱਛੀ ਖੜੀ ਆਵੇ, ਨਾਰਾ ਨੂਰਾ ਵੇਲਾ ਕਿੱਦਾਂ ਲੱਗੀਆਂ।
ਉਹ ਚੱਲ ਕੋਈ ਨਹੀਂ, ਮਾੜਾ ਮੋੜ ਹੋ ਜਾਊਗਾ। ਮੈਂ ਨਾ ਪੂਰਾ ਬਿਜਲੀ ਘਰ ਬਣਾਈ ਫਿਰਦੀ ਆ ਤੇ।
ਹਾਂਜੀ ਹਾਂਜੀ, ਆ ਵੇਖ ਲਓ ਭਾਵੇਂ।
ਤੇ ਅੱਗੇ ਆ ਗਈ ਜੇ।
ਬਾਕੀ ਕਰਾ ਦੋ ਮਾਨ ਤਾਨ ਤੁਸੀਂ ਫੇਰ ਵੀ ਕਰਾ।
ਬਾਵੇ ਕਰਦੇ ਫਿਰ ਤੂੰ।
ਆਇਓ ਆਇਓ ਕਰ ਦਈਏ ਜਿਹੜਾ ਅਠਾਹ ਹਜ਼ਾਰ ਕਰਦੀ ਫਿਰ ਸਤਵੰਜਾ ਹਜ਼ਾਰ ਦੀ ਭਾਈ ਦੇਣਾਂਗੇ।
ਕਰਦੇ ਕਰਦੇ।
ਹਾਂ ਨਾ ਸਤਵੰਜਾ ਦੀ।
ਠੀਕ ਹੈ ਜੀ, ਚਲੋ ਲਓ ਜੀ ਵੀਰ ਜੀ।
ਕੋਈ ਨਹੀਂ, ਜੇ ਕਹਿ ਤਾਂ ਬਾਵੇ ਨੇ ਦੇ ਦਾਂਗੇ।
ਠੀਕ ਹੈ, ਹਾਂਜੀ, ਅੱਗੇ ਆ ਗਈ ਜੇ ਕਾਲੀ।
ਭਾਜੀ ਇਹ ਦੂਜਾ ਸੂਆ ਜਰਸੀ ਵੱਛੀ, ਮੂੰਹ ਤੋਂ ਛੇ ਦੰਦ ਆ।
ਠੀਕ ਹੈ ਜੀ, ਵੱਡੀਆਂ ਜਰਸੀਆਂ ਹਿਸਾਬ ਨਾਲ।
ਹਾਂਜੀ, ਵੱਡੀ ਜਰਸੀ ਹੈ, ਵੇਖ ਲਓ ਭਾਵੇਂ।
ਹਾਂਜੀ ਹਾਂਜੀ।
ਪਹਿਲੇ ਸੂਏ ਵੱਛੀ ਨੇ ਕੋਈ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ।
ਠੀਕ ਹੈ ਜੀ।
ਹਾਂਜੀ, ਬਾਕੀ ਹਾਂਜੀ ਆਹ ਵੇਖ ਲਓ ਭਾਵੇਂ ਫਾਰਮ ਚੋਂ ਲਈ ਆ ਆਪਣੇ ਲਾਗੋਂ ਵੱਛੀ।
ਚਲੋ ਕੋਈ ਉਹਨਾਂ ਹੀ ਮੰਨ ਕੇ ਲੈ ਜੇ ਫਿਰ। ਅਜੇ ਢਿੱਲਾਂ ਢੁੱਲਾਂ ਪੂਰੀਆਂ।
ਹਾਂਜੀ, ਹੋਰ ਕਿਉਂ ਖਾਈ ਖੋਲੀ ਦੇਣੇ ਵੀ ਹਫਤਾ ਲੈ ਜਾਊਗੀ ਵੱਛੀ।
ਤੋਰ ਤੋਂ ਇਹਨੂੰ ਵੀ। ਕਿੰਨੇ ਦਿਨ ਲੈ ਜੂ ਇਹ? ਠੀਕ ਹੈ ਜੀ, ਇੱਕ ਹਫ਼ਤਾ ਮੰਨ ਕੇ ਕੋਈ ਭਰਾ ਲੈ ਜੇ।
ਆਹ ਵੇਖ ਲਓ, ਫੇਰ ਵਿਖਾ ਲਓ,
ਪੂਰੇ ਕਮਾਲ ਦੀ ਹੈ ਫੇਸਬੁੱਕ ਦੀ ਬਿਊਟੀ।
ਬੋਦੀ ਵਾਲੀ ਆ।
ਹਾਂਜੀ ਹਾਂਜੀ। ਬਾਕੀ ਕੋਈ ਛੋਟੀਆਂ ਨਾ ਮੰਨੇ, ਵੱਡੀਆਂ ਜਰਸੀਆਂ ਜੇ ਪੂਰੀਆਂ ਵੱਡੀਆਂ। ਹਾਂਜੀ, ਲੈ ਆਓ ਵੀਰ ਜੀ। ਲਓ ਜੀ ਵੀਰ ਜੀ, ਪੂਰੇ ਕਮਾਲ ਦਾ ਆਰਡਰ ਉਡਰ ਲਈ ਫਿਰਦੀ ਆ। ਤੇ ਕਿੰਨੇ ਦੀ ਕਰ ਦਈਏ ਜਾਇਜ਼ ਜਾਇਜ਼ ਜੀ ਇਹ?
ਭਾਜੀ ਵੱਛੀ ਇਹ ਵੀ ਸੱਤਰ ਹਜ਼ਾਰ ਦੀ ਹੈ, ਪਰ ਆਪਾਂ ਨੂੰ ਭਾਣਾ ਮਿਲੀਆਂ, ਭਾਣਾ ਦੇ ਦੇਣੀਆਂ ਦੋਵੇਂ।
ਨਹੀਂ, ਜਾਇਜ਼ ਜੀ ਕਰ ਦਈਏ।
ਜੈਸ ਨੂੰ ਵੱਛੀ ਇਹ ਵੀ ਸੱਠ ਦੀ ਦੇ ਦਾਂਗੇ,
ਸੱਠ ਦੀ ਬਾਵੇ ਕਰ ਦਈਏ ਮੈਂ ਤਾਂ ਨਾ।
ਹੋਰ ਕਰਦੀ ਫਿਰ ਇਹ ਵੀ ਸਤਵੰਜਾ ਹਜ਼ਾਰ ਦੀ ਦੇ ਦੇਣੀ ਜੇ।
ਹਾਂਜੀ,
ਇੱਕੋ ਮੁੱਲ ਹੀ ਦੇ ਦੇਣੀਆਂ ਦੋਵੇਂ।
ਠੀਕ ਹੈ।
ਇੱਕੋ ਦੋਵੇਂ
ਲਓ, ਜਿਹੜੀ ਮਰਜ਼ੀ ਕੋਈ ਭਰਾ ਲੈ ਜੇ।
ਹਾਂ, ਜਿਹੜੀ ਮਰਜ਼ੀ
ਜਿਹੜੀ ਮਰਜ਼ੀ ਲੈ ਜਾ ਤੂੰ।
ਜੇ ਕੋਈ ਜੋੜਾ ਖੜੂਗਾ ਤੇ ਹੋਰ ਆਫਰ ਲਾ ਦਿਓ ਕੋਈ ਨਾ ਕੋਈ।
ਜੇ ਜੋੜਾ ਖੜੇਗਾ ਫਿਰ ਪੰਜ ਪੰਜ ਸੌ ਛੋਟ ਦੋਵਾਂ 'ਚ ਹੋਣੀ ਆ। ਮੁੜ ਕੇ ਕੋਈ ਮੇਰਾ ਵੀਰ ਐਵੇਂ ਨਾ ਕਰੇ ਵੀ ਇਹਨੇ ਚਾਲੀ ਲੱਲਾ
ਹਾਂ,
ਇੰਨੇ ਕਰਦੇ ਇੰਨੇ ਕਰਦੇ।
ਪੈਂਤਾਲੀ ਲੱਲਾ, ਤੁਹਾਨੂੰ ਪਤਾ ਰੇਟ ਪਹਿਲਾਂ ਜਾਇਜ਼ ਕਰਤਾ ਨਾ।
ਠੀਕ ਆ। ਹਾਂ, ਚਲੋ ਬਾਕੀ ਗੱਬਣਾ ਆ ਆਪਣੀਆਂ ਹਿਸਾਬ ਨਾਲ ਪਾਸ ਪੂਸ ਮੇਰੇ ਭਰਾ ਕਰਕੇ ਤਸੱਲੀ ਕਰਕੇ।
ਹਾਂਜੀ ਹਾਂਜੀ ਹਾਂਜੀ, ਬਾਕੀ ਠੰਡੀਆਂ ਸੀਲ ਵੇਖ ਲਓ ਭਾਵੇਂ ਵੀ ਇਦਾਂ ਨਹੀਂ ਜੇ ਕੋਈ ਗੱਲ ਹੀ ਨਹੀਂ।
ਠੀਕ ਆ ਵੀਰ ਜੀ। ਹਾਂਜੀ ਹਾਂਜੀ ਹਾਂਜੀ
ਬਾਕੀ ਭਾਜੀ ਇੱਕ ਗੱਲ ਹੋਰ ਆ ਮੇਰਾ ਵੀਰ, ਬਾਕੀ ਆਪਾਂ ਨੂੰ ਜਦੋਂ ਮਰਜ਼ੀ ਕੋਈ ਫੋਨ ਲਾ ਲੇ, ਜਦੋਂ ਮਰਜ਼ੀ, ਆਪਣੇ ਕੋਲ ਪੰਜ ਚਾਰ ਪਸ਼ੂ ਡੇਲੀ ਹੁੰਦੇ ਆ ਵਹਿੜਾਂ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂ, ਜਦੋਂ ਮਰਜ਼ੀ ਕੋਈ ਭਰਾ ਫੋਨ ਲਾ ਲੇ।
ਹਾਂ ਵਹਿੜ, ਹਾਂਜੀ, ਜਿਹਨੇ ਵਹਿੜ ਲੈਣੀ ਕੋਈ ਝੋਟੀ
ਠੀਕ ਹੈ ਵੀਰ ਜੀ,
ਸਤਿ ਸ਼੍ਰੀ ਅਕਾਲ ਭਾਈ।
ਲੈਣੀ।
ਸਤਿ ਸ੍ਰੀ ਅਕਾਲ।
ਠੀਕ ਹੈ।